ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਵੇਂ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡੀ ਇਹ ਜੋ ਤੁਸੀਂ ਆਈਸਕ੍ਰੀਮ ਵੇਚਣ ਦਾ ਉਪਰਾਲਾ ਕੀਤਾ ਹੈ ਨਾ ਜੀ, ਪੰਜਾਬੀ ਹੋ ਕੇ, ਤੇ ਇਹ ਕਦੋਂ ਤੋਂ ਕਰਨ ਲੱਗੇ ਹੋ ਜੀ?
ਇਹ ਮੈਂ 2012 ਤੋਂ ਕਰਦਾ ਜੀ, ਜਿੱਥੇ ਵੀ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਮਿਲਦੀ ਆ ਹਨਾ, ਤੇ ਪ੍ਰਬੰਧਕਾਂ ਨੇ ਕਦੇ ਮੈਨੂੰ ਇਹ ਨਹੀਂ ਆਖਿਆ ਵੀ ਤੂੰ ਇਹ ਕੰਮ ਨਾ ਕਰ। ਜਿਹੜੀ ਵੀ ਮੈਂ ਡਿਊਟੀ ਜਾਂ ਗਜਾ ਦੀ ਉੱਥੇ ਵੀ ਨਿਭਾਵਾਂ, ਤੇ ਉਹ ਵੀ ਕਹਿ ਰਹੇ ਆ ਵੀ ਤੂੰ ਇਹ ਖੁੱਲ੍ਹ ਕੇ ਕੰਮ ਕਰ। ਪਿਛਲੇ ਸਾਲ ਮੈਂ ਬੰਗਰਾੜੀ, ਬਾਜਾਖਾਨਾ ਔਰ ਜੈਤੋ ਦੇ ਵਿੱਚ ਇਹੀ ਉਪਰਾਲਾ ਕੀਤਾ ਸੀ, ਪਰ ਅੱਜ ਇੱਕ ਮਹੀਨਾ ਹੋ ਗਿਆ, ਬੜੀ ਨਮੋਸ਼ੀ ਵਾਲੀ ਗੱਲ, ਅੱਜ ਮੈਂ ਬਠਿੰਡਾ ਸ਼ਹਿਰ ਦੇ ਵਿੱਚ, ਜਾਣੀ ਕਿ ਵਰਲਡ 'ਤੇ ਨਾਂ ਚੱਲਦਾ ਵੀ ਬਠਿੰਡਾ ਸ਼ਹਿਰ, ਚੰਡੀਗੜ੍ਹ ਵਰਗਾ ਬਠਿੰਡਾ ਸ਼ਹਿਰ ਆ ਸਾਡਾ।
ਹਾਂਜੀ ਹਾਂਜੀ ਹਾਂਜੀ।
ਪਰ ਅੱਜ 5 ਸਾਲ ਤੋਂ ਲੈ ਕੇ 7 ਸਾਲ ਦਾ, ਉਹ 13 ਸਾਲ ਤੱਕ ਦਾ ਬੱਚਾ ਨਾ, ਇੱਕ ਦੋ ਬੱਚੇ ਪਾਠ ਸੁਣਾਉਣ ਆਏ ਆ ਕਿ ਕੋਈ ਵੀ ਉਹ ਬੱਚਾ ਨਹੀਂ ਆਇਆ ਗਿਆ, ਕਿਉਂਕਿ ਜਿਹੜੀ ਆਈਸਕ੍ਰੀਮ ਆਪਾਂ ਲਿਖਤੀ ਵੀ ਜਿਹੜੇ ਵੀ ਬੱਚੇ 5 ਤੋਂ 7 ਸਾਲ ਦੀ ਉਮਰ ਦੇ ਆ, ਉਹਨਾਂ ਨੂੰ ਆਪਾਂ ਫ੍ਰੀ ਆਈਸਕ੍ਰੀਮ ਦੇਣੀ ਆ। ਤੇ ਜਿਹੜੇ ਪਾਠ ਸੁਖਮਨੀ ਜਾਂ ਜਪਜੀ ਸਾਹਿਬ ਦਾ ਜਾਂ ਪੰਜ ਪਿਆਰਿਆਂ ਦੇ ਨਾਮ ਦੱਸਣਗੇ, ਜਾਂ ਗੁਰੂ ਸਾਹਿਬਾਂ ਦੇ ਸਾਡੇ ਦਸਾਂ ਗੁਰੂਆਂ ਦੇ ਨਾਮ ਦੱਸਣਗੇ, ਜਾਂ ਸਾਡੇ ਸ਼ਹੀਦਾਂ ਦੀਆਂ ਸ਼ਹੀਦਾਂ ਕਿੱਥੇ ਕਿੱਥੇ ਪਈਆਂ ਹਨਾ, ਇਤਿਹਾਸ ਦੱਸਣਗੇ, ਜਾਂ ਆਪਾਂ ਆਪਣੇ ਅਕਾਲ ਤਖਤਾਂ ਦੇ ਨਾਮ ਦੱਸਣਗੇ।
ਜਿਹੜੇ ਪਾਠ ਸੁਣਾ ਦੇਣਗੇ।
ਇਹ ਨਹੀਂ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਆਉਣੀ ਚਾਹੀਦੀ ਆ ਹਨਾ, ਗੁਰਬਾਣੀ ਪੜ੍ਹਨਾ ਜ਼ਰੂਰੀ ਆ। ਉਹ ਬੱਚੇ ਕਈ ਡਰਦੇ ਆ ਵੀ ਸਾਰਾ ਜਪਜੀ ਸਾਹਿਬ ਸਾਨੂੰ ਨਹੀਂ ਆਉਂਦਾ ਹੋਣਾ, ਜਾਂ ਸੁਖਮਨੀ ਸਾਹਿਬ ਨਹੀਂ ਆਉਂਦਾ ਹਨਾ, ਪੰਜਾਂ ਬਾਣੀਆਂ ਚੋਂ ਕੋਈ ਬਾਣੀ ਸਾਨੂੰ ਵੀ ਪੰਗਤੀਆਂ ਆਉਂਦੀਆਂ, ਉਹ ਪੰਗਤੀਆਂ ਅਸੀਂ ਸੁਣਾ ਸਕਦੇ।
ਹਾਂਜੀ। ਤੇ ਬਾਬਾ ਜੀ, ਇਹ ਤੁਹਾਡੀ ਕਿੱਥੇ?
ਇਹ ਆਪਾਂ 4 ਵਜੇ ਤੋਂ ਲੈ ਕੇ 10 ਵਜੇ ਤੱਕ ਗੁਰਦੁਆਰਾ ਜੋ ਭਾਈ ਮੱਤੀ ਦਾਸ ਨਗਰ ਦੇ ਵਿੱਚ ਬਣਿਆ ਹੋਇਆ, ਤੇ ਉੱਥੇ ਆਪਾਂ ਡੀ ਮਾਰਟ ਦੇ ਸਾਹਮਣੇ, ਠੀਕ ਆ, ਡੀ ਮਾਰਟ ਦੇ ਸਾਹਮਣੇ ਔਰ ਮਾਨਸਾ ਰੋਡ, ਠੀਕ ਆ, ਬਠਿੰਡਾ ਸ਼ਹਿਰ ਦੇ ਵਿੱਚੋਂ ਪੁਲ ਉਤਰਦੇ ਹੀ ਆਪਾਂ ਇਹ ਆ ਜਿਹੜੀ ਰੇਹੜੀ ਆਈਸਕ੍ਰੀਮ ਦੀ ਲਾਉਂਦੇ ਆ।
ਡੀ ਮਾਰਟ ਮੂਹਰੇ।
ਤੇ ਮੈਂ ਬੱਚਿਆਂ ਨੂੰ ਔਰ ਪ੍ਰਬੰਧਕਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਔਰ ਮਹੱਲੇ ਵਾਲੇ ਵੀਰਾਂ ਨੂੰ ਵੀ, ਆਪਦੇ ਜਿਹੜੇ ਮੇਰੇ ਮਿੱਤਰ ਪਿਆਰੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਬੱਚੇ ਜ਼ਰੂਰ ਇੱਕ ਦੋ ਲੈ ਕੇ ਆਇਆ ਕਰੋ ਡੇਲੀ, ਠੀਕ ਹੈ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਵੀਰੇ। ਤੇ ਤੁਸੀਂ ਵੀਰ ਜੀ ਵੀਡੀਓ ਬਣਾਉਣ ਆਏ ਹੋ ਤੇ ਤੁਹਾਨੂੰ ਕੀ ਇਹਦੇ ਵਿੱਚ ਕੀ ਚੰਗਾ ਲੱਗਿਆ ਜੀ?
ਸਾਨੂੰ ਜੀ ਤੁਸੀਂ ਜਿਵੇਂ
ਜੋ ਤੁਸੀਂ ਪਾਠ ਵਾਲੇ ਬੱਚਿਆਂ ਨੂੰ ਜਾਂ ਸਿੱਖੀ ਪ੍ਰਮੋਟ ਕਰਦੇ ਹੋ, ਇੱਕ ਤੁਸੀਂ ਆ ਪੰਜਾਬੀ ਹੋ ਕੇ ਬਾਹਰੋਂ ਆ ਕੇ ਜਿਵੇਂ ਲੋਕ ਉਹ ਕਰ ਰਹੇ ਹੈਗੇ, ਉਹਨਾਂ ਕੋਲ ਇੱਕ ਤਾਂ ਪ੍ਰੋਡਕਟ ਨਹੀਂ ਸਹੀ ਹੁੰਦੇ, ਤੁਸੀਂ ਆਪ ਪੰਜਾਬੀ ਹੋ ਕੇ ਇਹ ਸੇਵਾ ਕਰ ਰਹੇ ਹੋਗੇ, ਇੱਕ ਬੱਚਿਆਂ ਨੂੰ ਕਰ ਰਹੇ ਹੋਗੇ,
ਹਾਂਜੀ ਹਾਂਜੀ ਜੀ ਜੀ
ਜਿਹੜੇ ਬੱਚੇ ਪਾਠ ਸੁਣਾ।
ਇਸ ਕਰਕੇ ਬਹੁਤ, ਹਾਂਜੀ, ਬਹੁਤ ਵਧੀਆ।
ਵੀਰ ਜੀ, ਪੰਜਾਬੀ ਹੋਣ ਦੇ ਨਾਤੇ ਇੱਕ ਮਾਣ ਆ, ਗੁਰਸਿੱਖੀ ਦੇ ਨਾਲ ਅਸੀਂ ਜੁੜਾਂਗੇ। ਜਿਹੜੇ ਸਾਡੇ ਬੱਚੇ ਆ, ਛੋਟੇ ਬੱਚੇ ਆ ਜਿਹੜੇ ਹਨਾ, ਉਹ ਸਿੱਖੀ ਦੇ ਨਾਲ ਜੁੜਨਗੇ। ਜੇ ਅੱਜ ਅਸੀਂ ਵੱਡਿਆਂ ਨੂੰ ਵੇਖ ਕੇ ਕਹਿੰਦੇ ਆ ਯਾਰ ਉਹ ਨਸ਼ੇ ਨਹੀਂ ਛੱਡ ਰਹੇ, ਪਰ ਜਿਹੜੇ ਸਾਡੇ ਛੋਟੇ ਬੱਚੇ, ਅਸੀਂ ਆਪਾਂ ਨੌਜਵਾਨ ਵੀਰ ਤੁਸੀਂ ਹੋ ਹਨਾ, ਉਪਰਾਲਾ ਹੈ ਆਪਣਾ ਇੱਕ ਛੋਟਾ ਜਿਹਾ, ਆਪਾਂ ਉਹਨਾਂ ਬੱਚਿਆਂ ਨੂੰ ਸੰਭਾਲ ਸਕਦੇ ਹਾਂ, ਠੀਕ ਹੈ ਜੀ।
ਸਹੀ ਹੈ।
ਕੋਈ ਵੱਡੇ ਵੱਡੇ ਕਾਫਲਿਆਂ ਦੀ ਸਾਨੂੰ ਲੋੜ ਨਹੀਂ ਪੈਂਦੀ ਗੀ, ਠੀਕ ਆ। ਤੇ ਛੋਟੇ ਲੈਵਲ ਤੋਂ ਅਸੀਂ ਲੈ ਕੇ ਜਿਹੜੇ ਛੋਟੇ ਬੱਚੇ ਆ ਸਾਡੇ, ਐਦੂ ਅੱਗੇ ਅੱਗੇ ਉਹ ਸੰਭਾਲੇ ਜਾਣ। ਇਹੀ ਉਪਰਾਲਾ ਆਪਣਾ ਵੀਰ ਜੀ। ਪਿੰਡ ਮੇਰਾ ਮੱਲਕੇ ਆ, ਜ਼ਿਲ੍ਹਾ ਮੋਗਾ, ਠੀਕ ਆ। ਇੱਥੋਂ 52 ਕਿਲੋ ਪਿੰਡ ਮੇਰਾ ਪੈਂਦਾ।
ਇੱਥੋਂ ਜਿਹੜਾ ਮੇਰਾ ਪਿੰਡ ਆ 52 ਕਿਲੋਮੀਟਰ ਵਾਟ ਪੈਂਦਾ ਹੈ। ਪਰ ਮੈਂ ਐਤਕੀ ਮੈਨੂੰ ਜਥੇਬੰਦੀਆਂ ਨੇ ਵੀ ਹੋਰ ਵੀ ਸਿੰਘਾਂ ਨੇ ਆਖਿਆ ਸੀ ਕਿ ਤੂੰ ਬਠਿੰਡਾ ਦੇ ਵਿੱਚ ਰੇਹੜੀ ਲਾਓ, ਪਰ ਬੱਚਿਆਂ ਨੂੰ ਜ਼ਰੂਰ ਲਿਆਇਆ ਕਰੋ, ਕਿਉਂਕਿ ਇੱਕ ਮਹੀਨਾ ਹੋ ਗਿਆ ਮੇਰੇ ਕੋਲ ਤਿੰਨ ਬੱਚੇ ਜਾਂ ਦੋ ਆਏ ਆ।
ਠੀਕ ਆ। ਇੱਕ ਦਿਨ ਅਸੀਂ ਵੀ ਸੀਗੇ ਜੀ ਉੱਥੇ, ਜਵਾਕ ਇੱਥੇ ਬੈਠੇ ਸਿਖਾ ਉਹ ਕਰ ਰਹੇ ਸੀਗੇ।
ਹਾਂ, ਤੁਸੀਂ ਵੀ ਮੇਰੇ ਵੀਰ ਦੋਸਤ ਆ ਹਨਾ, ਤੁਸੀਂ ਵੀ ਲਿਆਇਆ ਕਰੋ, ਇਹ ਨਹੀਂ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕੋਈ ਗੱਲ। ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।